ਇਹ ਕਾਰਡ ਮੈਂ ਦੱਸਣਾ ਚਾਹੁੰਦਾ ਕਿ ਜਦ ਤੁਹਾਡੀ ਗੱਡੀ 'ਚ ਕਾਰਡ ਹੋਏਗਾ ਤਾਂ ਜਿਹੜਾ ਸਾਡਾ ਟ੍ਰੈਫਿਕ ਪੁਲਿਸ ਦੀ ਜਿਹੜੀ ਟੀਮ ਤੁਹਾਨੂੰ ਅੱਗੇ ਨੂੰ ਵੀ ਰੋਕੇਗੀ, ਇਹਨੂੰ ਕਾਰਡ ਨੂੰ ਦੇਖ ਕੇ ਉਹਦੇ ਮਨ 'ਚ ਇੱਕ ਭਾਵਨਾ ਆਏਗੀ ਕਿ ਯਾਰ ਇਹ ਉਹ ਲੋਕ ਨੇ ਜਿਹੜੇ ਰਿਸਪੌਂਸੀਬਲ ਸਿਟੀਜ਼ਨ ਨੇ।
ਨਹੀਂ, ਵਧੀਆ ਗੱਲ ਹੈ ਜੀ, ਸੇਫਟੀ ਤਾਂ ਹੋਣੀ ਚਾਹੀਦੀ ਹੈ ਬੰਦੇ ਨੂੰ, ਆਪਣੀ ਸੇਫਟੀ ਖੁਦ ਹੀ ਧਿਆਨ ਰੱਖਣੀ ਚਾਹੀਦੀ ਹੈ। ਬਟ ਇਹ ਬਹੁਤ ਵਧੀਆ ਐਪਰੀਸ਼ੀਏਟ ਕਰ ਰਹੇ ਬੰਦੇ ਨੂੰ।
ਤੇ ਮੈਨੂੰ ਪਤਾ ਵੀ ਜਿਹੜੇ ਜਿਹੜੇ ਲੋਕਾਂ ਕੋਲ ਅੱਜ ਇਹ ਕਾਰਡ ਜਾ ਰਿਹਾ, ਉਹ ਜੇ ਕੋਈ ਵੱਡਾ ਉਹ ਆਪਣੇ ਪਰਿਵਾਰ 'ਚ ਜਾ ਕੇ ਦਿਖਾਊਗਾ ਕਿ ਅੱਜ ਮੈਨੂੰ Ludhiana Traffic ਪੁਲਿਸ, ਮਾਨਯੋਗ ਕਮਿਸ਼ਨਰ ਪੁਲਿਸ Ludhiana ਵੱਲੋਂ ਅੱਜ ਮੈਨੂੰ ਇੱਕ ਇਹ ਕਾਰਡ ਮਿਲਿਆ, ਇਹ ਅਸੀਂ ਉਹਨਾਂ ਨੂੰ ਆਨਰ ਦੇ ਰਹੇ ਹਾਂ। ਸਾਡੀ ਟੀਮ ਸਾਰੀ ਅੱਜ ਇਹ ਕਾਰਡ ਜਿਹੜੇ ਡਿਸਟਰੀਬਿਊਟ ਕਰ ਰਹੀ ਹੈ। ਜਿਹੜਾ ਬੰਦਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਿਹਾ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਿਹਾ, ਅਸੀਂ ਉਹਨਾਂ ਨੂੰ ਇਹ ਕਾਰਡ ਦੇ ਕੇ ਆਨਰ ਕਰ ਰਹੇ ਹਾਂ। ਤੇ ਪਰਸੋਂ ਜਿਹੜੇ ਆਉਣ ਵਾਲੇ ਇੱਕ ਦਿਨ ਬਾਅਦ ਅਸੀਂ ਟਰਾਂਸਪੋਰਟ ਨਗਰ 'ਚ ਇੱਕ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੀ ਟਰਾਂਸਪੋਰਟਰਾਂ ਨਾਲ ਹੋਏਗੀ ਤੇ ਉਹਨਾਂ ਦੀਆਂ ਸਾਰੀਆਂ ਟਰਾਂਸਪੋਰਟ ਵਹੀਕਲ ਤੇ ਅਸੀਂ ਜਿਹੜੀਆਂ ਰਿਫਲੈਕਟਿੰਗ ਟੇਪਾਂ ਲਾ ਰਹੇ ਹਾਂ।
ਪੁਲਿਸ ਵਾਲਿਆਂ ਦਾ ਸਨਮਾਨ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਲੱਗਦਾ ਹੈ ਕਿਤੇ ਨਾ ਕਿਤੇ ਉਚਾਈਆਂ ਛੂਹ ਰਹੇ ਆਪਾਂ।
ਬਿਲਕੁਲ ਸਰ।
ਅਲੱਗ-ਅਲੱਗ ਜਗ੍ਹਾ ਤੇ ਜੇ ਕੋਈ ਸਾਈਕਲਿਸਟ ਹੈ ਉਹਨੂੰ ਵੀ ਮੋਟੀਵੇਟ ਕਰਾਂਗੇ, ਕੋਈ ਮੋਟਰਸਾਈਕਲਿਸਟ ਹੈ ਉਹਨੂੰ ਵੀ ਮੋਟੀਵੇਟ ਕਰਾਂਗੇ, ਕਾਰਾਂ, ਬੱਸਾਂ, ਟਰੱਕਾਂ, ਭਾਵ ਹਰ ਬੰਦਾ ਜਿਹੜਾ ਸੜਕ ਤੇ ਨਿਕਲਦਾ, Ludhiana ਪੁਲਿਸ ਉਹਨੂੰ ਮੋਟੀਵੇਟ ਕਰੇਗੀ ਤੇ ਰੋਡ ਸੇਫਟੀ ਦੇ ਨਿਯਮਾਂ ਨੂੰ ਮੰਨਣ ਲਈ ਪ੍ਰੇਰਿਤ ਕਰੇਗੀ।
ਬਹੁਤ ਵਧੀਆ ਗੱਲ ਹੈ ਜੀ ਇਹ ਤਾਂ ਸਰ। ਰੋਡ ਤੇ ਜਿਹੜੇ ਐਕਸੀਡੈਂਟ ਹੁੰਦੇ ਨੇ ਘਟਣਗੇ ਸਰ।
ਟ੍ਰੈਫਿਕ ਦੇ ਰਸਤੇ ਹੈ ਉਹ ਈਜ਼ ਕਰੂਗੀ। ਅੱਜ ਮਾਨਯੋਗ ਕਮਿਸ਼ਨਰ ਪੁਲਿਸ ਜੀ ਵੱਲੋਂ ਇੱਕ ਸਪੈਸ਼ਲ ਫੰਡ ਦੇ ਕੇ ਅਸੀਂ ਟ੍ਰੈਫਿਕ ਫਰਨੀਚਰ ਜਿਹੜਾ ਹੈਗਾ ਉਹ ਫਿੱਟ ਕਰਾ ਰਹੇ ਹਾਂ ਤੇ ਨਾਲ ਦੀ ਨਾਲ ਜਿਹੜੇ ਐਕਸੀਡੈਂਟਾਂ ਦੀ ਗਿਣਤੀ ਹੈ ਉਹਨੂੰ ਘੱਟ ਕਰਾਂਗੇ, ਖਤਮ ਕਰਾਂਗੇ। ਜਿਹੜੇ ਲੋਕ ਟ੍ਰੈਫਿਕ ਨਿਯਮਾਂ ਨੂੰ ਮੰਨ ਰਹੇ ਨੇ, ਜਿਹੜੇ ਲੋਕ ਅਸੀਂ ਜੋ ਮਾਨਯੋਗ ਕਮਿਸ਼ਨਰ ਪੁਲਿਸ Ludhiana ਜੀ ਤੇ ਸਾਰੀ ਟ੍ਰੈਫਿਕ ਪੁਲਿਸ ਨੇ ਰਲ ਕੇ ਇੱਕ ਬੀੜਾ ਚੁੱਕਿਆ। ਵੱਡੇ ਵਾਹਨ ਨੇ, ਕਿਉਂਕਿ ਹੁਣ ਜੇ ਵੱਡੇ ਵਪਾਰੀ ਨੇ ਟਰੱਕ 'ਚ ਵੱਡਾ ਮਾਲ ਲੈ ਕੇ ਆਉਣਾ, ਜ਼ਿਆਦਾ ਗਿਣਤੀ 'ਚ ਮਾਲ ਲੈ ਕੇ ਆਉਣਾ, ਤਾਂ ਉਹ ਜਿਹੜਾ ਅਸੀਂ ਉਹ ਉਹਨਾਂ ਨੂੰ ਰਾਤ ਨੂੰ ਅਲਾਉ ਕਰਦੇ ਹਾਂ। ਜਦੋਂ ਬਾਜ਼ਾਰ ਬੰਦ ਹੋ ਜਾਂਦਾ ਤਾਂ ਜਿਹੜੀ ਉਹ ਢੋਆ ਢੁਆਈ ਹੈ ਉਹ ਰਾਤ ਦੇ ਸਮੇਂ ਸਵੇਰ ਹੋਣ ਤੋਂ ਪਹਿਲਾਂ ਤੱਕ ਹੁੰਦੀ ਹੈ। ਰੋਡ ਫਰਨੀਚਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਸਪਰਿੰਗ ਪੋਸਟਾਂ ਆ ਜਾਂਦੀਆਂ, ਸਪਰਿੰਗ ਪੋਸਟਾਂ ਲਵਾ ਕੇ ਆਏ ਤੇ ਪਲਾਸਟਿਕ ਦੇ ਬੈਰੀਕੇਡ ਲਵਾ ਕੇ ਆਏ ਤਾਂ ਕਿ ਇਨ ਕੇਸ ਜੇ ਉਹਦੇ ਨਾਲ ਕੋਈ ਵੱਜਦਾ ਵੀ ਹੈ ਤਾਂ ਉਹਦਾ ਨੁਕਸਾਨ ਨਾ ਹੋਵੇ। ਬਾਕੀਆਂ ਨੂੰ ਕਾਰਡ ਵੰਡ ਰਹੇ, ਦੇਖੋ ਆਫੀਸਰ ਵੰਡ ਰਹੇ ਨੇ। ਜਿਹੜਾ ਬਿਨਾਂ ਹੈਲਮਟ ਵਾਲਾ ਉਹਨੂੰ ਅਸੀਂ ਕਾਰਡ ਨਹੀਂ ਦੇ ਰਹੇ, ਤਾਂ ਕਿ ਉਹਨੂੰ ਅਸੀਂ ਇਹ ਨਹੀਂ ਅਸੀਂ ਕੋਈ ਉਹਦੀ ਡਿਸਰਿਸਪੈਕਟ ਕਰਨੀ ਚਾਹੁੰਦੇ ਹਾਂ, ਅਸੀਂ ਉਹਨੂੰ ਵੀ ਮੋਟੀਵੇਟ ਕਰ ਰਹੇ।
Ludhiana ਦੇ ਟ੍ਰੈਫਿਕ ACP Gurdev Singh ਦੇ ਵੱਲੋਂ ਅੱਜ ਇੱਕ ਉਪਰਾਲਾ ਚਲਾਇਆ ਗਿਆ ਵਾ। ਇੱਕ ਕਾਰਡ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ Ludhiana ਦੇ ਸਿਟੀਜ਼ਨ ਨੂੰ। ਜਿਹੜਾ ਵੀ ਟ੍ਰੈਫਿਕ ਰੂਲ ਫੋਲੋ ਕਰਦਾ ਵਾ, ਉਸ ਨੂੰ ਇੱਕ ਕਾਰਡ ਦਿੱਤਾ ਜਾ ਰਿਹਾ ਵਾ। ਇਹ ਮੇਰੇ ਹੱਥ ਵਿੱਚ ਕਾਰਡ ਹੈ, ਜਿਸ ਦੇ ਵਿੱਚ ਲਿਖਿਆ ਹੋਇਆ "Honourable responsible citizens, road safety rules and thank you for making on road safer." ਇਹ ਤੁਸੀਂ ਦੇਖ ਸਕਦੇ ਹੋ, ਜੇਕਰ ਤੁਸੀਂ ਰੋਡ ਦੇ ਉੱਤੇ ਆਪਣੀ ਗੱਡੀ ਦੇ ਅੰਦਰ ਬੈਠੇ ਹੋ ਜਾਂ ਗੱਡੀ ਚਲਾ ਰਹੇ ਹੋ, ਸੀਟ ਬੈਲਟ ਬੰਨੀ ਹੋਈ ਹੈ, ਹੈਲਮਟ ਪਾਇਆ ਹੋਇਆ, ਸਭ ਕੁਝ ਪਾਇਆ ਹੋਇਆ ਹੈ, ਤੇ ਤੁਹਾਨੂੰ ਇਹ ਕਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਟ੍ਰੈਫਿਕ ਪੁਲਿਸ ਦੇ ਵੱਲੋਂ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਜਿਹੜੀ ਕਿ ਹੈ ਟ੍ਰੈਫਿਕ ਪੁਲਿਸ ਸਨਮਾਨਿਤ ਕਰਦੀ ਹੋਈ ਨਜ਼ਰ ਆ ਰਹੀ ਹੈ। ਜਿਨ੍ਹਾਂ ਨੇ ਸੀਟ ਬੈਲਟ ਲਾਈ ਹੋਈ ਹੈ, ਉਹ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਕਿ ਇਹ ਰੂਲਸ ਨੂੰ ਫੋਲੋ ਕਰ ਰਹੇ ਨੇ। ਜੇ ਦੇਖ ਸਕਦੇ ਹੋ, ਇਹਨਾਂ ਨੇ ਸੀਟ ਬੈਲਟ ਲਾਈ ਹੋਈ ਹੈ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ACP traffic ਦੇ ਵੱਲੋਂ, Ludhiana Traffic ਦੇ ਵੱਲੋਂ। ਅੱਛਾ ਸਰ, ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ ਸੇਫਟੀ ਦੇ ਲਈ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਪ੍ਰਾਊਡ ਦੀ ਗੱਲ ਹੈ?
ਨਹੀਂ, ਵਧੀਆ ਗੱਲ ਹੈ ਜੀ, ਸੇਫਟੀ ਤਾਂ ਹੋਣੀ ਚਾਹੀਦੀ ਹੈ ਬੰਦੇ ਨੂੰ, ਆਪਣੀ ਸੇਫਟੀ ਖੁਦ ਹੀ ਧਿਆਨ ਰੱਖਣੀ ਚਾਹੀਦੀ ਹੈ। ਬਟ ਇਹ ਬਹੁਤ ਵਧੀਆ, ਐਪਰੀਸ਼ੀਏਟ ਕਰ ਰਹੇ ਬੰਦੇ ਨੂੰ ਜਿਹੜੇ ਸੇਫਟੀ ਕੀਤੀ ਹੈ, ਬਹੁਤ ਵਧੀਆ ਚੀਜ਼ ਕੀਤੀ ਹੈ ਜੀ, ਐਪਰੀਸ਼ੀਏਸ਼ਨ ਹੈ।
ਇਹ ਉਪਰਾਲਾ ਕਿਸ ਤਰ੍ਹਾਂ ਲੱਗਿਆ ਤੁਹਾਨੂੰ Ludhiana Traffic?
Thank you.
ਬਿਲਕੁਲ, ਲੋਕ ਵੀ ਇਸ ਨੂੰ ਐਪਰੀਸ਼ੀਏਟ ਕਰ ਰਹੇ ਨੇ ਤੇ Ludhiana ਪੁਲਿਸ ਵੱਲੋਂ ਲਗਾਤਾਰ ਜਿਹੜਾ ਇੱਥੇ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੇ ਵੱਖ-ਵੱਖ ਗੱਡੀਆਂ ਦੇ ਵਿੱਚ ਜਿਹੜੇ ਲੋਕ ਬੈਠੇ ਹੋਏ ਨੇ ਸੀਟ ਬੈਲਟ ਪਾ ਕੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਵਾ ਤੇ ਜਿਹੜੇ ਮੋਟਰਸਾਈਕਲਾਂ ਤੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਜਿਨ੍ਹਾਂ ਨੇ ਹੈਲਮਟ ਪਾਏ ਹੋਏ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ। ਅੱਛਾ, ਤੁਹਾਨੂੰ ਵੀ ਮਿਲਿਆ। ਅੱਛਾ, ਕਿਸ ਤਰ੍ਹਾਂ ਦਾ ਉਪਰਾਲਾ ਸਮਝਦੇ ਹੋ ਇਸ ਚੀਜ਼ ਨੂੰ?
ਸਰ, ਬਹੁਤ ਵਧੀਆ ਗੱਲ ਹੈ ਜੀ। ਇਹ ਤਾਂ ਸਰ ਰੋਡ ਤੇ ਜਿਹੜੇ ਐਕਸੀਡੈਂਟ ਹੁੰਦੇ ਨੇ, ਘਟਣਗੇ ਸਰ, ਰੋਡ ਸੇਫਟੀ ਵਧੇਗੀ।
ਬਹੁਤ ਵਧੀਆ ਗੱਲ। ਤੁਹਾਨੂੰ ਸਨਮਾਨਿਤ ਕੀਤਾ ਗਿਆ, ਅੱਗੇ ਤਾਂ ਪੁਲਿਸ ਚਲਾਨ ਕਰਦੀ ਨਜ਼ਰ ਆਉਂਦੀ ਹੈ, ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਲੱਗਦਾ ਪਿਆ?
thank. ਬਹੁਤ ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ।
ਹੈਂ,
ਪੁਲਿਸ ਵਾਲਿਆਂ ਦਾ ਸਨਮਾਨ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ। ਲੱਗਦਾ ਹੈ ਕਿਤੇ ਨਾ ਕਿਤੇ ਉਚਾਈਆਂ ਛੂਹ ਰਹੇ ਆਪਾਂ।
ਬਿਲਕੁਲ ਸਰ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 37ਵਾਂ ਨੈਸ਼ਨਲ ਰੋਡ ਸੇਫਟੀ ਮੰਥ ਚੱਲ ਰਿਹਾ ਹੈ। Ludhiana Traffic ਪੁਲਿਸ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS ਜੀ ਦੀਆਂ ਹਦਾਇਤਾਂ ਮੁਤਾਬਕ ਰੋਜ਼ ਨਵੇਂ-ਨਵੇਂ ਇਵੈਂਟ ਕਰ ਰਹੀ ਹੈ। ਅੱਜ ਦਾ ਦਿਨ ਅਸੀਂ ਇੱਕ ਸਪੈਸ਼ਲ ਕਾਰਡ, ਜਿਹੜਾ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਸਾਡੀ ਟੀਮ ਸਾਰੀ ਅੱਜ ਇਹ ਕਾਰਡ ਜਿਹੜਾ ਡਿਸਟ੍ਰੀਬਿਊਟ ਕਰ ਰਹੀ ਹੈ। ਇਹ ਕਾਰਡ ਉੱਤੇ ਲਿਖਿਆ ਹੈ, ਸਭ ਤੋਂ ਉੱਤੇ ਅਸੀਂ ਆਨਰਿੰਗ ਰਿਸਪੌਂਸੀਬਲ ਸਿਟੀਜ਼ਨਸ, ਉਹ ਸਾਡੇ Ludhiana ਸ਼ਹਿਰ ਦੇ ਸਿਟੀਜ਼ਨ ਜਾਂ ਹੋਰ ਵੀ ਸ਼ਹਿਰਾਂ ਤੋਂ ਜਿਹੜੇ ਇੱਥੋਂ ਅੱਜ ਲੁਧਿਆਣੇ 'ਚ ਲੰਘ ਰਹੇ ਨੇ, ਜਿਹੜਾ ਬੰਦਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਿਹਾ ਹੈ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਿਹਾ ਹੈ, ਅਸੀਂ ਉਹਨਾਂ ਨੂੰ ਇਹ ਕਾਰਡ ਦੇ ਕੇ ਆਨਰ ਕਰ ਰਹੇ ਹਾਂ। ਇਹ ਕਾਰਡ ਇੱਕ ਸਿੰਪਲ ਕਾਗਜ਼ ਦਾ ਟੁਕੜਾ ਨਹੀਂ ਹੈ। ਇਹ ਕਾਰਡ Ludhiana ਪੁਲਿਸ ਦੀਆਂ, Ludhiana Traffic ਪੁਲਿਸ ਦੀਆਂ ਭਾਵਨਾਵਾਂ ਨੇ ਉਹਨਾਂ ਲੋਕਾਂ ਦੇ ਪ੍ਰਤੀ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਨੂੰ ਮੰਨ ਰਹੇ ਨੇ, ਜਿਹੜੇ ਲੋਕ ਅਸੀਂ ਜੋ ਮਾਨਯੋਗ ਕਮਿਸ਼ਨਰ ਪੁਲਿਸ Ludhiana ਜੀ ਤੇ ਸਾਰੀ ਟ੍ਰੈਫਿਕ ਪੁਲਿਸ ਨੇ ਰਲ ਕੇ ਇੱਕ ਬੀੜਾ ਚੁੱਕਿਆ ਕਿ ਅਸੀਂ Ludhiana ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੈੱਟ ਕਰਾਂਗੇ, ਈਜ਼ ਕਰਾਂਗੇ ਤੇ ਨਾਲ ਦੀ ਨਾਲ ਜਿਹੜੇ ਐਕਸੀਡੈਂਟਾਂ ਦੀ ਗਿਣਤੀ ਹੈ ਉਹਨੂੰ ਘੱਟ ਕਰਾਂਗੇ, ਖਤਮ ਕਰਾਂਗੇ। ਸੋ ਅੱਜ ਇਹ ਕਾਰਡ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ ਉਹਨਾਂ ਲੋਕਾਂ ਨੂੰ। ਜੇ ਤੁਸੀਂ ਦੇਖਿਆ, ਜਿਹਨੇ ਗੱਡੀ ਵਾਲਿਆਂ ਨੇ ਸੀਟ ਬੈਲਟਾਂ ਲਾਈਆਂ ਨੇ, ਸਟਾਪ ਲਾਈਨ ਦੇ ਪਿੱਛੇ ਰੁਕ ਰਹੇ ਨੇ, ਹੋਰ ਵੀ ਜਿਹੜੇ ਸੇਫਟੀ ਦੇ ਜਿਹੜੇ ਪ੍ਰਬੰਧ ਨੇ, ਜਿਵੇਂ ਹੈਲਮਟ ਲਏ ਹੋਏ ਨੇ ਲੋਕਾਂ ਨੇ ਟੂ ਵੀਲਰ ਤੇ, ਸਟਾਪ ਲਾਈਨ ਦੇ ਪਿੱਛੇ ਰੁਕ ਰਹੇ ਨੇ, ਸਾਡੀਆਂ ਗੱਲਾਂ ਨੂੰ ਮੰਨ ਰਹੇ ਨੇ, ਅਸੀਂ ਉਹਨਾਂ ਲੋਕਾਂ ਨੂੰ ਅੱਜ ਆਨਰ ਕੀਤਾ। ਜੇ ਕਿਸੇ ਨੇ ਹੈਲਮਟ ਨਹੀਂ ਲਿਆ, ਅਸੀਂ ਅੱਜ ਉਹਦਾ ਚਲਾਨ ਨਹੀਂ ਕੱਟਿਆ। ਅਸੀਂ ਨਾਲ ਦੇ ਨੂੰ ਇਹ ਕਾਰਡ ਦਿੱਤਾ ਜਿਹਨੇ ਕਾਨੂੰਨਾਂ ਦੀ ਪਾਲਣਾ ਕੀਤੀ ਤੇ ਉਹਨਾਂ ਨੂੰ ਅਸੀਂ ਨਹੀਂ ਦਿੱਤਾ, ਤੇ ਨਾਲ ਉਹਨਾਂ ਨੂੰ ਅਸੀਂ ਦੱਸਿਆ ਕਿ ਵੀ ਅਸੀਂ ਤੁਹਾਨੂੰ ਇਹ ਕਾਰਡ ਨਹੀਂ ਦੇ ਰਹੇ ਕਿਉਂਕਿ ਤੁਸੀਂ ਜਿਹੜਾ ਸਾਡਾ ਰੋਡ ਸੇਫਟੀ ਹੈ ਉਹਦੇ ਨਿਯਮਾਂ ਨੂੰ ਤੁਸੀਂ ਕਿਤੇ ਨਾ ਕਿਤੇ ਉਹਨਾਂ ਦੀ ਉਲੰਘਣਾ ਕਰ ਰਹੇ ਹੋ, ਨਹੀਂ ਮੰਨ ਰਹੇ। ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਯਾਰ ਛੋਟੀ ਜਿਹੀ ਗਲਤੀ ਨਾਲ ਜਿਹੜਾ ਅੱਜ ਸਾਡਾ ਜਿਹੜਾ ਹੈਗਾ ਸਾਨੂੰ ਆਨਰ ਜਿਹੜਾ ਇਹ ਕਾਰਡ ਹੈ ਨਹੀਂ ਮਿਲਿਆ। ਇਹ ਕਾਰਡ ਮੈਂ ਦੱਸਣਾ ਚਾਹੁੰਦਾ ਕਿ ਜਦ ਤੁਹਾਡੀ ਗੱਡੀ 'ਚ ਕਾਰਡ ਹੋਏਗਾ ਤਾਂ ਜਿਹੜਾ ਸਾਡਾ ਟ੍ਰੈਫਿਕ ਪੁਲਿਸ ਦੀ ਜਿਹੜੀ ਟੀਮ ਤੁਹਾਨੂੰ ਅੱਗੇ ਨੂੰ ਵੀ ਰੋਕੇਗੀ, ਇਹਨੂੰ ਕਾਰਡ ਨੂੰ ਦੇਖ ਕੇ ਉਹਦੇ ਮਨ 'ਚ ਇੱਕ ਭਾਵਨਾ ਆਏਗੀ ਕਿ ਯਾਰ ਇਹ ਉਹ ਲੋਕ ਨੇ ਜਿਹੜੇ ਰਿਸਪੌਂਸੀਬਲ ਸਿਟੀਜ਼ਨ ਨੇ ਤੇ Ludhiana ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਵਾਸਤੇ ਇਹ ਬੰਦੇ ਵੀ ਮੋਹਰੀ ਹੋ ਕੇ ਅੱਗੇ ਵੱਧ ਕੇ ਪੁਲਿਸ ਦਾ ਸਾਥ ਦੇ ਰਹੇ ਨੇ। ਇਹਦੇ ਨਾਲ ਨਾ ਤੁਸੀਂ ਇੱਕ ਤਰ੍ਹਾਂ ਦੇ ਪੁਲਿਸ ਦੇ ਮੈਂਬਰ ਬਣ ਗਏ, ਜਿਹਦੇ ਕੋਲੇ ਕਾਰਡ ਹੈ ਉਹ ਸਾਡਾ ਆਪਣਾ ਜਿਹਾ ਹੋ ਗਿਆ। ਇਹਦੇ ਨਾਲ ਅਪਣੱਤ ਜਿਹੀ ਨਜ਼ਰ ਆਊਗੀ ਕਿ ਉਹ ਲੋਕ ਨੇ।
ਕੋਈ ਚਲਾਨ ਵੀ ਨਹੀਂ ਹੋਊਗਾ ਉਹਦਾ?
ਨਹੀਂ, ਜੇ ਕੋਈ ਗਲਤੀ ਕਰੂਗਾ ਤਾਂ ਦੇਖੋ ਗਲਤੀ ਦਾ ਤਾਂ ਉਹਨੂੰ ਜਿਹੜਾ ਭੁਗਤਣਾ ਹੀ ਪੈਣਾ, ਪਰ ਮੈਨੂੰ ਪਤਾ ਜਿਹਦੇ ਕੋਲੇ ਕਾਰਡ ਹੋਊਗਾ ਉਹ ਗਲਤੀ ਨਹੀਂ ਕਰੂਗਾ। ਕੋਈ ਵੀ ਬੰਦਾ ਜਿਹੜੇ ਕਹਿੰਦੇ ਚੰਗਿਆਈ ਜਾਂ ਇੱਕ ਵਧੀਆ ਜਿਹੜੀਆਂ ਇੱਜ਼ਤ ਦੀਆਂ ਚੀਜ਼ਾਂ ਲੈ ਕੇ ਉਹ ਵਾਪਸ ਨਹੀਂ ਕਰਦਾ ਹੁੰਦਾ। ਤੇ ਮੈਨੂੰ ਪਤਾ ਵੀ ਜਿਹੜੇ ਜਿਹੜੇ ਲੋਕਾਂ ਕੋਲ ਅੱਜ ਇਹ ਕਾਰਡ ਜਾ ਰਿਹਾ, ਉਹ ਜੇ ਕੋਈ ਵੱਡਾ ਉਹ ਆਪਣੇ ਪਰਿਵਾਰ 'ਚ ਜਾ ਕੇ ਦਿਖਾਊਗਾ ਕਿ ਅੱਜ ਮੈਨੂੰ Ludhiana Traffic ਪੁਲਿਸ, ਮਾਨਯੋਗ ਕਮਿਸ਼ਨਰ ਪੁਲਿਸ Ludhiana ਵੱਲੋਂ ਅੱਜ ਮੈਨੂੰ ਇੱਕ ਇਹ ਕਾਰਡ ਮਿਲਿਆ। ਇਹ ਅਸੀਂ ਉਹਨਾਂ ਨੂੰ ਆਨਰ ਦੇ ਰਹੇ ਹਾਂ ਤੇ ਇਹ ਆਨਰ ਉਹਨਾਂ ਨੂੰ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਮੋਟੀਵੇਟ ਕਰੇਗਾ ਕਿ ਅਸੀਂ ਸਾਰਿਆਂ ਨੇ ਰਲ ਕੇ ਟ੍ਰੈਫਿਕ ਦੀ ਵਿਵਸਥਾ ਨੂੰ ਸੈੱਟ ਕਰਨਾ ਤੇ ਅਸੀਂ Ludhiana ਦੀ ਐਕਸੀਡੈਂਟਾਂ ਦੀ ਜਿਹੜੀ ਗਿਣਤੀ ਹੈ ਉਹਨੂੰ ਜ਼ੀਰੋ ਫੈਟਲਿਟੀ ਰੇਟ ਤੇ ਲੈ ਕੇ ਆਉਣਾ।
ਅੱਛਾ ਸਰ, ਧੁੰਦਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ? ਰਾਤ ਨੂੰ ਧੁੰਦਾਂ ਬਹੁਤ ਹੋ ਜਾਂਦੀ ਹੈ ਜੀ ਤੇ PCR ਦੀ ਗੱਡੀ ਲਗਾਤਾਰ ਹਾਈਵੇ ਦੇ ਉੱਤੇ ਘੁੰਮਦੀ ਹੈ।
ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਟ੍ਰੈਫਿਕ ਰੋਡ ਸੇਫਟੀ ਮੰਥ ਜਿੱਦਣ ਅਸੀਂ 37 1 ਜਨਵਰੀ ਨੂੰ ਅਸੀਂ ਇਹਦੀ ਸ਼ੁਰੂਆਤ ਕੀਤੀ, ਸਾਡਾ ਪਹਿਲਾ ਜਿਹੜਾ ਇਵੈਂਟ ਸੀ ਉਹ ਇਹੀ ਸੀ ਕਿ ਅਸੀਂ ਟਰਾਂਸਪੋਰਟ ਵਹੀਕਲ ਤੇ ਅਸੀਂ ਟਰਾਂਸਪੋਰਟਾਂ ਨੂੰ ਨਾਲ ਲੈ ਕੇ ਰਿਫਲੈਕਟਰ ਟੇਪਸ ਜਿਹੜੀਆਂ ਕਾਨੂੰਨ ਦੇ ਮੁਤਾਬਕ ਜਿਹੜੀਆਂ 50 mm ਦੀਆਂ ਟੇਪਸ ਹੈ, ਫਰੰਟ ਤੇ ਵਾਈਟ, ਸਾਈਡਾਂ ਤੇ ਯੈਲੋ ਤੇ ਬੈਕ ਤੇ ਰੈੱਡ, ਤਿੰਨ ਕਲਰ ਜਿਹੜੇ ਆ ਉਹਨਾਂ ਦੀਆਂ ਅਸੀਂ ਕਾਫੀ ਲਾਈਆਂ ਤੇ ਜਿਹੜੇ ਟਰਾਂਸਪੋਰਟਰ ਲੋਕ ਨੇ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਆਪਣੀ ਹਰੇਕ ਗੱਡੀ ਤੇ ਉਹ ਇਸ ਤਰ੍ਹਾਂ ਦਾ ਇੰਤਜ਼ਾਮ ਕਰਨ। ਤੇ ਪਰਸੋਂ ਜਿਹੜੇ ਆਉਣ ਵਾਲੇ ਇੱਕ ਦਿਨ ਬਾਅਦ ਅਸੀਂ ਟਰਾਂਸਪੋਰਟ ਨਗਰ 'ਚ ਇੱਕ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ ਜਿਹੜੀ ਟਰਾਂਸਪੋਰਟਰਾਂ ਨਾਲ ਹੋਏਗੀ ਤੇ ਉਹਨਾਂ ਦੀਆਂ ਸਾਰੀਆਂ ਟਰਾਂਸਪੋਰਟ ਵਹੀਕਲ ਤੇ ਅਸੀਂ ਜਿਹੜੀਆਂ ਰਿਫਲੈਕਟਿੰਗ ਟੇਪਾਂ ਲਾ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਰੋਡ ਸੇਫਟੀ ਮੰਥ 'ਚ ਹਰ ਉਹ ਗਤੀਵਿਧੀ ਕਰ ਰਹੇ ਹਾਂ ਹਰ ਬੰਦੇ ਨੂੰ ਮੋਟੀਵੇਟ ਕਰਨ ਵਾਸਤੇ। ਜੇ ਉਹ ਸਾਈਕਲਿਸਟ ਹੈ ਤਾਂ ਸਾਡੀ ਏਵਨ ਸਾਈਕਲ 'ਚ ਸਾਡੀ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਉਹ ਜਿਹੜੇ ਏਵਨ ਸਾਈਕਲ ਦੇ ਓਨਰ ਨੇ ਉਹ ਬਾਹਰ ਹੋਣ ਕਰਕੇ ਅਸੀਂ 13 ਤਰੀਕ ਤੋਂ ਬਾਅਦ ਉਹ ਪ੍ਰੋਗਰਾਮ ਉਲੀਕਿਆ। ਵਰਧਮਾਨ 'ਚ ਅਸੀਂ ਕੱਲ੍ਹ ਨੂੰ ਪ੍ਰੋਗਰਾਮ ਕਰਨ ਜਾ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਤੇ ਜੇ ਕੋਈ ਸਾਈਕਲਿਸਟ ਹੈ ਉਹਨੂੰ ਵੀ ਮੋਟੀਵੇਟ ਕਰਾਂਗੇ, ਕੋਈ ਮੋਟਰਸਾਈਕਲਿਸਟ ਹੈ ਉਹਨੂੰ ਵੀ ਮੋਟੀਵੇਟ ਕਰਾਂਗੇ, ਕਾਰਾਂ, ਬੱਸਾਂ, ਟਰੱਕਾਂ, ਭਾਵ ਹਰ ਬੰਦਾ ਜਿਹੜਾ ਸੜਕ ਤੇ ਨਿਕਲਦਾ Ludhiana ਪੁਲਿਸ ਉਹਨੂੰ ਮੋਟੀਵੇਟ ਕਰੇਗੀ ਤੇ ਰੋਡ ਸੇਫਟੀ ਦੇ ਨਿਯਮਾਂ ਨੂੰ ਮੰਨਣ ਲਈ ਪ੍ਰੇਰਿਤ ਕਰੇਗੀ ਅਤੇ ਉਹਨਾਂ ਸਾਰਿਆਂ ਦਾ ਸਹਿਯੋਗ ਲੈ ਕੇ Ludhiana Traffic ਪੁਲਿਸ ਜਿਹੜਾ ਹੈਗਾ ਉਹ ਐਕਸੀਡੈਂਟ ਖਤਮ ਕਰੂਗੀ ਤੇ ਜਿਹੜੇ ਟ੍ਰੈਫਿਕ ਦੇ ਰਸਤੇ ਹੈ ਉਹ ਈਜ਼ ਕਰੂਗੀ। ਅੱਜ ਮਾਨਯੋਗ ਕਮਿਸ਼ਨਰ ਪੁਲਿਸ ਜੀ ਵੱਲੋਂ ਇੱਕ ਸਪੈਸ਼ਲ ਫੰਡ ਦੇ ਕੇ ਅਸੀਂ ਟ੍ਰੈਫਿਕ ਫਰਨੀਚਰ ਜਿਹੜਾ ਹੈਗਾ ਉਹ ਫਿੱਟ ਕਰਾ ਰਹੇ ਹਾਂ। ਹੁਣੇ ਮੈਂ ਘੁਮਾਰ ਮੰਡੀ ਜਾ ਕੇ ਉੱਥੇ ਜਿਹੜਾ ਟ੍ਰੈਫਿਕ ਦਾ ਫਰਨੀਚਰ ਹੈ ਜਿਹਦੇ ਵਿੱਚ ਸਾਡੇ ਜਿਹੜੇ ਰੋਡ ਫਰਨੀਚਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਸਪਰਿੰਗ ਪੋਸਟਾਂ ਆ ਜਾਂਦੀਆਂ, ਸਪਰਿੰਗ ਪੋਸਟਾਂ ਲਵਾ ਕੇ ਆਇਆ ਤੇ ਪਲਾਸਟਿਕ ਦੇ ਬੈਰੀਕੇਡ ਲਵਾ ਕੇ ਆਇਆ ਤਾਂ ਕਿ ਇਨ ਕੇਸ ਜੇ ਉਹਦੇ ਨਾਲ ਕੋਈ ਵੱਜਦਾ ਵੀ ਹੈ ਤਾਂ ਉਹਦਾ ਨੁਕਸਾਨ ਨਾ ਹੋਵੇ। ਸੋ Ludhiana Traffic ਪੁਲਿਸ ਮਾਨਯੋਗ ਕਮਿਸ਼ਨਰ ਪੁਲਿਸ ਜੀ ਵੱਲੋਂ ਜਿਹੜੀਆਂ ਗਾਈਡਲਾਈਨ ਦਿੱਤੀਆਂ ਜਾ ਰਹੀਆਂ ਉਹਨਾਂ ਦੇ ਮੁਤਾਬਕ ਕੰਮ ਕਰਕੇ Ludhiana ਸ਼ਹਿਰ ਨੂੰ ਬਹੁਤ ਛੇਤੀ ਅਸੀਂ ਇੱਕ ਨੰਬਰ ਤੇ ਲੈ ਕੇ ਆਵਾਂਗੇ।
ਅੱਛਾ ਸਰ, ਇੱਕ ਨਿਰਧਾਰਿਤ ਟਾਈਮ ਦਿੱਤਾ ਗਿਆ ਭਾਰੀ ਵਾਹਨਾਂ ਦਾ, ਉਹ ਫਿਰ ਵੀ ਵਾਹਨ ਆ ਜਾਂਦੇ ਨੇ ਤੇ ਓਵਰਲੋਡਡ ਜਿਹੜੀਆਂ ਗੱਡੀਆਂ ਨੇ ਉਹ ਕਾਫੀ ਛੋਟੇ ਸ਼ਹਿਰਾਂ ਦੇ ਵਿੱਚ ਜਾ ਕੇ ਟ੍ਰੈਫਿਕ ਦਾ ਸਮੱਸਿਆ ਬਣਦੀ ਹੈ। ਇਸ ਦੇ ਉੱਤੇ ਤੁਹਾਡੀ ਕੀ ਸਖਤਾਈ ਹੈ?
ਅਸੀਂ ਜਿਹੜੇ ਸ਼ਹਿਰ ਦੇ ਵਿੱਚ ਜਿਵੇਂ ਟਾਈਮਿੰਗ ਹੈ, ਫੋਰ ਐਗਜ਼ਾਮਪਲ ਸਾਡੀ ਕੇਸਰਗੰਜ ਮੰਡੀ ਹੈ ਜਿੱਥੇ ਬਹੁਤ ਵਪਾਰੀ, ਵੱਡੇ ਲੈਵਲ ਤੇ ਵਪਾਰੀ ਨੇ, ਕੋਈ ਚੌਲਾਂ ਦਾ ਵਪਾਰੀ ਹੈ, ਕੋਈ ਦਾਲਾਂ ਦਾ ਵਪਾਰੀ ਹੈ, ਕੋਈ ਚੀਨੀ ਦਾ, ਵੱਖ-ਵੱਖ ਚੀਜ਼ਾਂ ਦੇ ਵਪਾਰੀ ਨੇ। ਉੱਥੇ ਜਿੰਨੇ ਵੀ ਮਤਲਬ ਵੱਡੇ ਵਾਹਨ ਨੇ, ਕਿਉਂਕਿ ਹੁਣ ਜੇ ਵੱਡੇ ਵਪਾਰੀ ਨੇ ਟਰੱਕ 'ਚ ਵੱਡਾ ਮਾਲ ਲੈ ਕੇ ਆਉਣਾ, ਜ਼ਿਆਦਾ ਗਿਣਤੀ 'ਚ ਮਾਲ ਲੈ ਕੇ ਆਉਣਾ, ਤਾਂ ਉਹ ਜਿਹੜਾ ਅਸੀਂ ਉਹ ਉਹਨਾਂ ਨੂੰ ਰਾਤ ਨੂੰ ਅਲਾਉ ਕਰਦੇ ਹਾਂ। ਜਦੋਂ ਬਾਜ਼ਾਰ ਬੰਦ ਹੋ ਜਾਂਦਾ ਤਾਂ ਜਿਹੜੀ ਉਹ ਢੋਆ ਢੁਆਈ ਹੈ ਉਹ ਰਾਤ ਦੇ ਸਮੇਂ ਸਵੇਰ ਹੋਣ ਤੋਂ ਪਹਿਲਾਂ ਤੱਕ ਹੁੰਦੀ ਹੈ। ਜੇ ਕੋਈ ਗਲਤੀ ਨਾਲ ਆ ਜਾਂਦਾ ਤਾਂ ਅਸੀਂ ਬਕਾਇਦਾ ਉਹਦਾ ਜਿਹੜਾ ਉਹਦੀ ਗਲਤੀ ਦਾ ਉਹਨੂੰ ਅਹਿਸਾਸ ਕਰਾ ਕੇ ਉਹਦਾ ਚਲਾਨ ਕੀਤਾ ਜਾਂਦਾ ਤੇ ਲੋਕ ਵੈਸੇ ਵੀ ਜਿਨ੍ਹਾਂ ਨੂੰ ਪਤਾ ਹੈ ਉਹ ਇਹ ਜਿਹੜੀ ਗਲਤੀ ਨਹੀਂ ਕਰਦੇ।
ਅੱਛਾ ਸਰ, ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਹੋਏ ਤੇ ਉਹਨਾਂ ਵਾਸਤੇ ਕੀ?
ਦੇਖੋ, ਜਿਹੜਾ ਹੁਣ ਹੈ, ਤੁਸੀਂ ਨਿਗਾਹ ਮਾਰੋ, ਮੈਂ ਕਹੂੰਗਾ ਤੁਸੀਂ ਜ਼ਰੂਰ ਇੱਕ ਵਾਰ ਨਿਗਾਹ ਮਾਰੋ। ਤੁਸੀਂ ਜਿੰਨੇ ਚਾਲਕ ਦੇਖ ਰਹੇ ਹੋ, ਇਹਨਾਂ 'ਚ ਸਾਰਿਆਂ ਨੇ ਜਿਹੜਾ ਉਹ ਲਿਆ ਹੋਇਆ ਹੈ, ਹੈਲਮਟ ਲਿਆ ਹੋਇਆ। ਜੋ ਇੱਕ ਦੋ ਹੈਗੇ ਆ ਜਿਨ੍ਹਾਂ ਨੇ ਨਹੀਂ ਲਿਆ, ਅਸੀਂ ਹੁਣ ਅੱਜ ਕਾਰਡ ਦੇ ਸੰਬੰਧ 'ਚ ਅਸੀਂ ਉਹਨਾਂ ਨੂੰ ਕਾਰਡ ਨਹੀਂ ਦੇ ਰਹੇ, ਬਾਕੀਆਂ ਨੂੰ ਅਸੀਂ ਵੰਡਤੇ ਜੀ ਕਾਰਡ, ਬਾਕੀਆਂ ਨੂੰ ਕਾਰਡ ਵੰਡ ਰਹੇ। ਦੇਖੋ, ਆਫੀਸਰ ਵੰਡ ਰਹੇ ਨੇ। ਜਿਹੜਾ ਬਿਨਾਂ ਹੈਲਮਟ ਵਾਲਾ, ਉਹਨੂੰ ਅਸੀਂ ਕਾਰਡ ਨਹੀਂ ਦੇ ਰਹੇ, ਤਾਂ ਕਿ ਉਹਨੂੰ ਅਸੀਂ ਇਹ ਨਹੀਂ ਅਸੀਂ ਕੋਈ ਉਹਦੀ ਡਿਸਰਿਸਪੈਕਟ ਕਰਨੀ ਚਾਹੁੰਦੇ ਆ। ਅਸੀਂ ਉਹਨੂੰ ਵੀ ਮੋਟੀਵੇਟ ਕਰ ਰਹੇ ਹਾਂ ਵੀ ਯਾਰ, ਜਦ ਜਿਹੜਾ ਹੈਲਮਟ ਆ ਉਹਨੂੰ ਯੈਸ, ਅਸੀਂ ਚਾਹੁੰਦੇ ਹਾਂ ਵੀ ਹੈਲਮਟ ਪੁਲਿਸ ਨੂੰ ਦੇਖ ਕੇ ਪਾਉਣ ਵਾਲੀ ਚੀਜ਼ ਨਹੀਂ ਹੈ, ਤੁਹਾਡੀ ਜਾਨ ਨੂੰ ਸਲਾਮਤ ਰੱਖਣ ਵਾਸਤੇ ਇਹ ਚੀਜ਼ ਹੈ।
ਸਬਕ ਦੇਣਾ ਚਾਹ ਰਹੇ।
ਤੁਹਾਨੂੰ ਮੈਂ ਅੱਗੇ ਵੀ ਫਿਗਰਾਂ ਦੱਸਦਾ ਹੁੰਦਾ ਕਿ 1,72,000 ਲੋਕ ਪਿਛਲੇ ਸਾਲ 'ਚ ਆਪਣੀਆਂ ਜਾਨਾਂ ਜਿਹੜੀਆਂ ਸੜਕਾਂ ਤੇ ਦੇ ਗਏ। ਉਹਨਾਂ 'ਚ 30,000 ਉਹ ਲੋਕ ਸੀ ਜਿਨ੍ਹਾਂ ਦੀ ਮੌਤ ਸਿਰਫ ਇਸ ਕਰਕੇ ਹੋਈ ਕਿ ਉਹਨਾਂ ਨੇ ਹੈਲਮਟ ਨਹੀਂ ਸੀ ਪਾਇਆ। ਸੋ ਅਸੀਂ ਲੋਕਾਂ ਨੂੰ ਅੱਜ ਜਿੱਥੇ ਕਾਰਡ ਵੰਡ ਰਹੇ ਹਾਂ, ਨਾਲ ਦੀ ਨਾਲ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਉਹ ਜਿਨ੍ਹਾਂ ਨੇ ਕੋਈ ਹੁਣ ਉਹ ਭਾਈ ਸਾਹਿਬ ਨੇ ਨਹੀਂ ਲਿਆ, ਉਹਨੂੰ ਸਾਡਾ ਟੀਮ ਜਾ ਕੇ ਉਹਨੂੰ ਗਾਈਡ ਕਰਕੇ ਆਈ ਹੈ ਵੀ ਭਾਈ ਹੈਲਮਟ ਲਾਓ। ਹੁਣ ਇਸ ਟਾਈਮ ਅਸੀਂ ਉਹਨਾਂ ਦਾ ਭਾਵੇਂ ਚਲਾਨ ਨਹੀਂ ਕਰ ਰਹੇ, ਕਿਉਂਕਿ ਇਹ ਜਿਹੜਾ ਮੰਥ ਹੈ, ਇਹਦੇ ਵਿੱਚ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ।
ਠੀਕ ਹੈ ਜੀ।
Thank you very
Gurdev Singh ਦੇ ਵੱਲੋਂ ਅੱਜ ACP traffic ਦੇ ਵੱਲੋਂ ਸਨਮਾਨਿਤ ਕੀਤਾ ਗਿਆ Ludhiana ਨਿਵਾਸੀਆਂ ਨੂੰ, ਜਿਨ੍ਹਾਂ ਨੇ ਸੀਟ ਬੈਲਟ ਲਾਈ ਹੋਈ ਹੈ, ਜਿਨ੍ਹਾਂ ਨੇ ਹੈਲਮਟ ਪਾਏ ਹੋਏ ਨੇ ਆਪਣੀ ਸੇਫਟੀ ਲਈ। Ludhiana ਸਿਟੀਜ਼ਨ ਨੂੰ ਸੇਫ ਕਰਨ ਦੇ ਲਈ, ਟ੍ਰੈਫਿਕ ਰੋਡ ਸੇਫ ਕਰਨ ਦੇ ਲਈ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਇੱਕ ਡਰਾਈਵ ਸ਼ੁਰੂ ਕੀਤੀ ਹੈ। ਹੁਣ ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ Ludhiana ਸ਼ਹਿਰ ਕਿਸ ਤਰ੍ਹਾਂ ਇਸ ਚੀਜ਼ ਨੂੰ ਸਮਝਦਾ ਵਾ ਤੇ ਕਿਸ ਤਰ੍ਹਾਂ ਆਪਣੀ ਸੇਫਟੀ ਕਰਦਾ ਵਾ। ਜੁੜਿਓ Ludhiana ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।